ਹੁਣ ਜਿਨ੍ਹਾਂ ਨੂੰ ਸ਼ੁਰੂ ਤੋਂ ਲੈ ਕੇ ਹੁਣ ਤੱਕ ਸਲੂਟ ਹੀ ਵੱਜੇ ਹੋਣ, ਪਹਿਲਾਂ ਬਾਪ ਦੇ ਵੇਲੇ, ਫਿਰ ਆਪਣੇ ਵੇਲੇ ਅਫਸਰਾਂ ਨੇ ਜੀ ਹਜ਼ੂਰੀ ਕੀਤੀ ਹੋਵੇ ਤੇ ਹੰਕਾਰ ਤੇ ਨਹੀਂ। ਰੋਡ ਸ਼ੋਅ ਕਰ ਰਿਹਾ ਹਾਂ ਤੇ ਛੱਤ ਤੇ ਬਹਿ ਕੇ ਰੋਟੀ ਖਾਣ ਲੱਗ ਪਏ ਕਿਤੇ, ਤੇ ਵਿਰੋਧੀਆਂ ਨੇ ਕਿਤੇ ਉਹ ਵੀ ਗੱਲ ਚੁੱਕ ਲਈ। ਅਸੀਂ ਧੱਕੇ ਖਾ ਕੇ ਇੱਥੋਂ ਤੱਕ ਪਹੁੰਚੇ ਹਾਂ ਔਰ ਸਾਨੂੰ ਪਤਾ ਹੈ ਗਰੀਬਾਂ ਦੇ ਚੁੱਲ੍ਹਿਆਂ 'ਚ ਅੱਗ ਕਿਸ ਤਰ੍ਹਾਂ ਬਲਦੀ ਹੈ, ਸਾਨੂੰ ਪਤਾ ਹੈ ਮਜਬੂਰੀ ਕੀ ਹੈ, ਸਾਨੂੰ ਪਤਾ ਹੈ ਗਰੀਬ ਦਾ ਦੁੱਖ ਕੀ ਹੈ। ਸਵਾਲ ਕਰ ਰਹੇ ਹੋ, ਮੇਰਾ ਫਰਜ਼ ਬਣਦਾ ਹੈ ਤੁਹਾਨੂੰ ਹਰ ਸਵਾਲ ਦਾ ਜਵਾਬ ਦੇਣਾ। ਹੁਣ ਫਰਕ ਕੀ ਹੈ? ਲੋਕ ਕੀ ਚਾਹੁੰਦੇ ਨੇ? ਲੋਕ ਚਾਹੁੰਦੇ ਨੇ ਅਸੀਂ ਆਪਣਾ ਆਗੂ ਉਹਨੂੰ ਬਣਾਈਏ ਜਿਹਦਾ ਗੁੱਟ ਫੜ ਕੇ ਅਸੀਂ ਕੰਮ ਲੈ ਸਕੀਏ। ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਹੈ, ਲੋਕ ਸਭਾ ਗੁਰਦਾਸਪੁਰ ਮੇਰਾ ਪਰਿਵਾਰ ਹੈ। ਮੈਂ ਇਹਨਾਂ ਨੂੰ ਕਹਿੰਦਾ ਵੀ ਮੈਂ ਤੁਹਾਡੇ ਪਰਿਵਾਰ ਦਾ ਜੀ ਹਾਂ। ਇਹ ਆਪਣਾਪਨ, ਇਹ ਚੀਜ਼ਾਂ ਨਹੀਂ ਲੱਭਦੀਆਂ, ਇਹ ਚੀਜ਼ਾਂ ਨਹੀਂ ਮਿਲਦੀਆਂ। ਮੈਂ ਉਹਨਾਂ ਲੀਡਰਾਂ ਚੋਂ ਨਹੀਂ ਆ ਜਿਹੜਾ ਆਪਣੇ ਵਰਕਰਾਂ ਨੂੰ ਧੱਕੇ ਦੇਵਾਂ ਜਾਂ ਮੈਂ ਆਪਣੇ ਵਰਕਰਾਂ ਨੂੰ ਦਬਕੇ ਮਾਰਾਂ। ਮੈਂ ਜਿੰਨੇ ਜੋਗਾ ਮੈਂ ਹਮੇਸ਼ਾ ਉਹਨਾਂ ਦੇ ਨਾਲ ਰਹਿੰਦਾ। ਮੇਰਾ ਬੇਟਾ ਛੋਟਾ ਹੈ, ਉਹ 1.5 ਸਾਲ ਦੀ ਉਹਦੀ ਏਜ ਹੋ ਗਈ ਤੇ ਉਹ ਜਦੋਂ ਸੁੱਤਾ ਹੁੰਦਾ, ਮੈਂ ਸਵੇਰੇ ਆ ਜਾਂਦਾ, ਤੇ ਜਦੋਂ ਸੁੱਤਾ ਹੁੰਦਾ ਤੇ ਮੈਂ ਰਾਤ ਨੂੰ ਘਰ ਜਾਂਦਾ। ਇਹਨਾਂ ਦੇ ਵਿੱਚੋਂ ਕਿਸੇ ਨੇ ਵੀ ਮੈਨੂੰ ਐਮਐਲਏ ਕਿਹਾ ਹੋਵੇ? ਹਰ ਕੋਈ ਬੰਦਾ ਕਹਿੰਦਾ ਸ਼ੈਰੀ, ਸ਼ੈਰੀ, ਸ਼ੈਰੀ। ਇਹ ਆਪਣਾ ਪਨ।
ਲੋਕ ਸਭਾ ਚੋਣਾਂ ਦਾ ਅਖਾੜਾ ਜਿਹੜਾ ਇਸ ਸਮੇਂ ਪੂਰੀ ਤਰ੍ਹਾਂ ਭਖਿਆ ਹੋਇਆ ਹੈ ਤੇ ਜੇ ਗੱਲ ਕੀਤੀ ਜਾਵੇ ਗੁਰਦਾਸਪੁਰ ਲੋਕ ਸਭਾ ਸੀਟ ਦੀ, ਤਾਂ ਇੱਥੋਂ ਆਮ ਆਦਮੀ ਪਾਰਟੀ ਦੇ ਵੱਲੋਂ ਆਪਣੇ ਬਟਾਲਾ ਤੋਂ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੂੰ ਉਮੀਦਵਾਰ ਵਜੋਂ ਉਤਾਰਿਆ ਹੈ। ਸਾਡੇ ਨਾਲ ਮੌਜੂਦ ਨੇ। ਮੀਟਿੰਗਾਂ ਕਰਨ ਦਾ ਦੌਰ ਜਿਹੜਾ ਲਗਾਤਾਰ ਚੱਲਦਾ ਦਿਖਾਈ ਦੇ ਰਿਹਾ ਹੈ। ਸਵੇਰੇ 7 ਵਜੇ ਇਹਨਾਂ ਕੋਲ ਪਹੁੰਚੇ ਆ ਤੇ ਸਾਨੂੰ ਸਮਾਂ ਮਿਲਿਆ ਇਹਨਾਂ ਨਾਲ ਗੱਲਬਾਤ ਕਰਨ ਦਾ ਕਰੀਬ 10 ਵਜੇ ਦੇ ਲਾਗੇ। ਲੋਕਾਂ ਦਾ ਜਮਾਵੜਾ ਸੀ, ਕਿਸੇ ਨੂੰ ਵੀ ਮਿਲਣ ਤੋਂ ਇਨਕਾਰ ਨਹੀਂ ਸੀ ਕਰ ਰਹੇ। ਜਿੱਥੇ ਵੀ ਕੋਈ ਬਾਂਹ ਫੜ ਕੇ ਲੈ ਕੇ ਜਾਂਦਾ ਸੀ, ਉਹਦੀ ਗੱਲਬਾਤ ਸੁਣ ਰਹੇ ਸੀ। ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ, ਕਿਉਂਕਿ ਅੱਜ ਭੋਆ ਦਾ ਰੁਖ ਕੀਤਾ ਹੋਇਆ, ਭੋਆ ਵਿੱਚ ਜਾ ਕੇ ਇਹਨਾਂ ਦੀਆਂ ਮੀਟਿੰਗਾਂ ਨੇ। ਪਰ ਜੇ ਗੱਲ ਕਰਾਂ ਤਾਂ ਮੈਨੂੰ ਲੱਗਦਾ ਨਹੀਂ ਇਹਨਾਂ ਦੇ ਚਿਹਰੇ ਤੋਂ ਕਿ ਕਿਤੇ ਸੌਂਦੇ ਵੀ ਹੋਣਗੇ, ਕਿਉਂਕਿ ਸਵੇਰ ਦੇ ਨਿਕਲੇ ਹੋਏ ਨੇ ਤੇ ਲੋਕਾਂ 'ਚ ਹੀ ਵਿਚਰ ਰਹੇ ਨੇ। ਐਮਐਲਏ ਸਾਹਿਬ, ਕਿਸ ਤਰ੍ਹਾਂ ਦਾ ਮਾਹੌਲ ਚੱਲ ਰਿਹਾ ਜੀ ਲੋਕ ਸਭਾ ਸੀਟ ਦੇ ਉੱਤੇ? ਤੁਹਾਨੂੰ ਪਾਰਟੀ ਨੇ ਉਤਾਰਿਆ ਗੁਰਦਾਸਪੁਰ ਤੋਂ, ਹਲਕੇ 'ਚ ਫਿਰ ਰਹੇ ਹੋ, ਲਗਾਤਾਰ ਜਾ ਰਹੇ ਹੋ ਹਲਕਿਆਂ ਦੇ ਵਿੱਚ, ਕਿਵੇਂ ਦਾ ਮਾਹੌਲ ਲੱਗ ਰਿਹਾ?
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ, ਅੱਜ ਤਰੀਕ ਹੈਗੀ 20 ਤੇ ਜਿਹੜੇ ਜਦੋਂ ਤੱਕ ਸਾਡਾ ਚੋਣ ਪ੍ਰਚਾਰ ਖਤਮ ਹੋਣਾ ਨਾ, ਉਦੋਂ ਤੱਕ ਦੀ ਸਾਡੀ ਡਾਇਰੀ ਜਿਹੜੀ ਉਹ ਫਿਲ ਹੋ ਗਈ ਆ ਪ੍ਰੋਗਰਾਮਾਂ ਦੀ।
ਤੇ ਡੇਲੀ ਦੇ 50 50 60 60 ਫੋਨ ਆ ਰਹੇ ਨੇ ਵੀ ਸਾਡੇ ਕੋਲ ਆਓ, ਸਾਡੇ ਕੋਲ ਆਓ, ਵੀ ਇੰਨਾ ਪਿਆਰ, ਮਾਣ, ਸਤਿਕਾਰ ਜਿਹੜਾ ਮੈਨੂੰ ਮੇਰੇ ਲੋਕ ਦੇ ਰਹੇ ਨੇ, ਮੈਂ ਸਦਾ ਰਿਣੀ ਹਾਂ। ਸਾਡੀ ਤੇ ਔਕਾਤ ਹੀ ਨਹੀਂ ਸੀ। ਔਰ ਮੈਂ ਹੁਣ ਹੱਥ ਜੋੜ ਕੇ ਇਹੋ ਬੇਨਤੀ ਕਰਦਾ ਵੀ ਜਿੱਥੇ ਮੇਰੇ ਕੋਲ ਨਹੀਂ ਪਹੁੰਚਿਆ ਜਾਂਦਾ, ਮੇਰੀ ਹਾਜ਼ਰੀ ਜ਼ਰੂਰ ਲਵਾਓ। ਸੋ ਸਮਾਂ ਵੀ ਥੋੜ੍ਹਾ, ਵਕਤ ਬੀਤਦਾ ਜਾ ਰਿਹਾ, ਕੰਮ ਜਿਹੜੇ ਅੱਗੇ ਨਾਲੋਂ ਹੋਰ ਰਫ਼ਤਾਰ ਨਾਲ ਚਾਰ ਗੁਣਾ 'ਚ ਵੱਧਦੇ ਜਾ ਰਹੇ ਨੇ।
ਨੀਂਦ ਪੂਰੀ ਕਰਨ ਦਾ ਸਮਾਂ ਮਿਲਦਾ ਕਿ ਨਹੀਂ?
<laughs> ਦੇਖੋ ਜੀ, ਨੀਂਦ ਜਿਹੜੀ ਹੈ, ਨੀਂਦ ਤੇ ਪਹਿਲਾਂ ਵੀ ਠੀਕ ਠੀਕ ਹੀ ਪੂਰੀ ਹੁੰਦੀ ਸੀ ਤੇ ਹੁਣ ਵੀ ਲੱਗੇ ਹਾਂ, ਮਿਹਨਤ ਕਰ ਰਹੇ ਹਾਂ। ਬਾਕੀ ਉਸ ਪਰਮਾਤਮਾ ਦੇ ਹੱਥ ਵੱਸ ਹੈ, ਉਹਦੀ ਰਜ਼ਾ 'ਚ ਰਹੀਦਾ। ਨੀਂਦ ਜਿਹੜੀ ਹੈ ਉਹ ਵੀ ਜਿੰਨੀ ਕੁ ਸਾਨੂੰ 2-4 ਘੰਟੇ ਸੌਣ ਨੂੰ ਮਿਲਦੇ, ਸੌਂ ਜੀਦਾ।
ਜਿਸ ਤਰ੍ਹਾਂ ਤੁਸੀਂ ਲਗਾਤਾਰ ਹੀ ਕਹਿੰਦੇ ਹੋ ਕਿ ਹਲਕਾ ਮੇਰਾ ਮੇਰਾ ਆਪਣਾ ਪਰਿਵਾਰ ਆ, ਹਲਕੇ ਦੇ ਵਿਚਰਦੇ ਲੋਕ ਜਾਂ ਨੌਜਵਾਨ ਮੇਰੇ ਆਪਣੇ ਭਰਾ ਨੇ, ਆਪਣੇ ਪੁੱਤਰ ਨੇ, ਆਪਣੇ ਬੱਚੇ ਨੇ, ਆਪਣੇ ਬਜ਼ੁਰਗ ਨੇ, ਆਪਣੀਆਂ ਮਾਵਾਂ ਨੇ, ਤਾਂ ਜੇ ਮੈਂ ਗੱਲ ਕਰਾਂ ਤੇ ਆਪਣੇ ਪਰਿਵਾਰ ਨੂੰ, ਜਿਹੜਾ ਪਰਿਵਾਰਕ ਤੌਰ ਤੇ ਪਰਮਾਤਮਾ ਨੇ ਤੁਹਾਨੂੰ ਪਰਿਵਾਰ ਬਖਸ਼ਿਆ ਸ਼ੁਰੂ ਤੋਂ, ਉਹਦੇ ਵਾਸਤੇ ਸਮਾਂ ਮਿਲ ਪਾਉਂਦਾ ਕਿ ਨਹੀਂ? ਬੱਚਿਆਂ ਵਾਸਤੇ ਸਮਾਂ ਮਿਲ ਪਾਉਂਦਾ?
ਕੱਲ੍ਹ ਸੰਡੇ ਸੀ, ਬੱਚੇ ਸਕੂਲ ਪੜ੍ਹਦੇ ਆ ਹੋਸਟਲ। ਮੈਨੂੰ ਕਈ ਵਾਰੀ ਬੜਾ ਹੁੰਦਾ ਵਿਚਾਰੇ, ਕਿਉਂਕਿ ਸੰਡੇ ਦਾ ਟਾਈਮ ਮਿਲਦਾ ਉਹਨਾਂ ਨੂੰ ਗੱਲ ਕਰਨ ਲਈ, ਅਤੇ ਉਹਨਾਂ ਦਾ ਮੈਨੂੰ ਫੋਨ ਆਇਆ ਅਤੇ ਮੇਰੇ ਕੋਲ ਫੋਨ ਵੀ ਚੁੱਕਿਆ ਨਹੀਂ ਗਿਆ। ਅਤੇ ਕਈ ਵਾਰੀ ਤਾਂ ਇਹ ਵੀ ਲੱਗਦਾ ਵੀ ਮੇਰੇ ਬੱਚੇ ਵੀ ਸੋਚਣਗੇ ਵੀ ਸਾਡੇ ਪਿਤਾ ਜੀ ਸਾਰੀ ਉਮਰ ਹੀ ਜਿਹੜੀ ਵੀ ਸਾਰਾ ਆਪਣਾ ਟਾਈਮ ਹੀ ਜਿਹੜਾ ਉਹ ਆਪਣੇ ਸੰਗਤ ਨੂੰ ਦੇ ਰਹੇ। ਇਹ ਵੀ ਮੇਰਾ ਪਰਿਵਾਰ ਹੈ।
ਮੇਰੇ ਹਿਸਾਬ ਨਾਲ ਤੇ ਜਦੋਂ ਸੁੱਤੇ ਹੁੰਦੇ ਆ ਉਦੋਂ ਹੀ ਨਿਕਲ ਜਾਂਦੇ ਹੋਵੋਗੇ, ਤੇ ਜਦੋਂ ਸੁੱਤੇ ਹੋਣਗੇ ਉਦੋਂ ਹੀ ਆਉਂਦੇ ਹੋਵੋਗੇ ਘਰੇ।
ਮੇਰਾ ਬੇਟਾ ਛੋਟਾ ਆ, ਉਹ 1.5 ਸਾਲ ਦੀ ਉਹਦੀ ਏਜ ਹੋਊਗੀ, ਅਤੇ ਉਹ ਜਦੋਂ ਸੁੱਤਾ ਹੁੰਦਾ ਮੈਂ ਸਵੇਰੇ ਆ ਜਾਂਦਾ, ਅਤੇ ਜਦੋਂ ਸੁੱਤਾ ਹੁੰਦਾ ਤਾਂ ਮੈਂ ਰਾਤ ਨੂੰ ਘਰ ਜਾਂਦਾ। ਅਤੇ ਜਦੋਂ ਕਿਤੇ ਉਹ ਮੈਨੂੰ ਕਿਤੇ ਟਾਈਮ ਲੱਗਦਾ, ਜਿਸ ਤਰ੍ਹਾਂ ਵੀ ਵਿੱਚ ਕੋਈ ਮੀਟਿੰਗ ਹੁੰਦੀ ਹੈ, ਜਾਗਦੇ ਮੈਨੂੰ ਮਿਲ ਜਾਂਦਾ, ਉਹਨੂੰ ਇੱਕ ਵੱਖਰਾ ਚਾਅ ਚੜ੍ਹ ਜਾਂਦਾ ਵੀ ਮੈਂ ਮਿਲ ਲਿਆ ਅੱਜ। ਸੋ ਪਰਿਵਾਰ ਹੈ, ਮਾਣ ਹੈ, ਇਹ ਵੀ ਮੇਰਾ ਪਰਿਵਾਰ ਹੈ। ਅੱਗੇ ਬਟਾਲਾ ਹਲਕਾ ਮੇਰਾ ਪਰਿਵਾਰ ਸੀ, ਅੱਜ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਆ, ਲੋਕ ਸਭਾ ਗੁਰਦਾਸਪੁਰ ਮੇਰਾ ਪਰਿਵਾਰ ਹੈ। ਮੈਂ ਇਹਨਾਂ ਨੂੰ ਕਹਿੰਦਾ ਵੀ ਮੈਂ ਤੁਹਾਡੇ ਪਰਿਵਾਰ ਦਾ ਜੀ ਹਾਂ। ਹੁਣ ਤੁਸੀਂ ਵੇਖਿਆ ਹੋਊਗਾ ਇੱਥੇ ਆਉਂਦੇ ਨੇ, ਕੋਈ ਗੁੱਟ ਫੜ ਕੇ ਇੱਧਰ ਨੂੰ ਲੈ ਜਾਂਦਾ, ਕੋਈ ਉੱਧਰ ਨੂੰ ਲੈ ਜਾਂਦਾ।
ਲਗਾਤਾਰ 3 ਘੰਟਿਆਂ ਤੋਂ ਇਹੀ ਦੇਖਦੇ ਪਏ ਆ ਕਿ ਤੁਹਾਨੂੰ ਕੋਈ ਨਾ ਕੋਈ ਗੁੱਟ ਫੜ ਕੇ ਕਦੀ ਕਿਤੋਂ ਕਦੀ ਕਿਤੇ ਤੁਹਾਡੇ ਦਫ਼ਤਰ ਤੋਂ ਕਿਲੋਮੀਟਰ ਦੂਰ ਤੱਕ ਖਿੱਚ ਕੇ ਲੈ ਜਾਂਦੇ ਕਿ ਸਾਡੀ ਗੱਲ ਸੁਣ ਲਿਓ।
ਸੋ ਕਹਿਣ ਦਾ ਪਾਪਾ ਜੀ, ਇਹ ਆਪਣਾਪਨ ਆ ਉਹਨਾਂ ਦਾ। ਇਹ ਚੀਜ਼ਾਂ ਨਹੀਂ ਲੱਭਦੀਆਂ, ਇਹ ਚੀਜ਼ਾਂ ਨਹੀਂ ਮਿਲਦੀਆਂ। ਮੈਂ ਉਹਨਾਂ ਲੀਡਰਾਂ ਚੋਂ ਨਹੀਂ ਆ ਜਿਹੜਾ ਆਪਣੇ ਵਰਕਰਾਂ ਨੂੰ ਧੱਕੇ ਦੇਵਾਂ ਜਾਂ ਮੈਂ ਆਪਣੇ ਵਰਕਰਾਂ ਨੂੰ ਦਬਕੇ ਮਾਰਾਂ। ਮੈਂ ਜਿੰਨੇ ਜੋਗਾ ਮੈਂ ਹਮੇਸ਼ਾ ਉਹਨਾਂ ਦੇ ਨਾਲ ਰਹਿਣਾ ਔਰ ਮੈਂ ਰਿਣੀ ਵੀ ਹਾਂ, ਕਿਉਂਕਿ ਮੇਰੀ ਤੇ ਔਕਾਤ ਹੀ ਨਹੀਂ। ਅੱਜ ਜਿੱਥੇ ਮੈਨੂੰ ਬਿਠਾ ਦਿੱਤਾ, ਮੇਰੇ ਲੋਕਾਂ ਨੇ ਬਿਠਾਇਆ। ਔਰ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ, ਅੱਜ ਜੇ ਲੋਕ ਸਭਾ ਦੀ ਮੈਨੂੰ ਸੀਟ ਮਿਲੀ ਹੈ ਤੇ ਕਿਹਨਾਂ ਕਰਕੇ? ਮੇਰੇ ਲੋਕਾਂ ਕਰਕੇ ਮਿਲੀ ਹੈ ਜੀ।
ਤੇ ਜੇ ਮੈਂ ਗੱਲ ਕਰਾਂ, ਜਿਸ ਤਰੀਕੇ ਨਾਲ ਤੁਸੀਂ ਆਪਣਾ ਬਟਾਲਾ ਹਲਕੇ 'ਚ ਵੀ ਵਿਚਰ ਰਹੇ ਹੋ, ਫਿਰ ਪਠਾਨਕੋਟ ਹਲਕਾ, ਭੋਆ, ਸੁਜਾਨਪੁਰ ਹੋ ਗਿਆ ਜਾਂ ਫਿਰ ਪਠਾਨਕੋਟ ਹੋ ਗਿਆ, ਜ਼ਿਆਦਾਤਰ ਦੂਸਰੀਆਂ ਰਵਾਇਤੀ ਪਾਰਟੀਆਂ ਜਾਂ ਕਾਂਗਰਸ ਹੋਵੇ ਜਾਂ ਫਿਰ ਬੀਜੇਪੀ ਹੋਵੇ, ਉਹ ਆਪਣਾ ਝੰਡਾ ਉੱਥੇ ਗੱਡਦੀਆਂ ਨਜ਼ਰ ਆਉਂਦੀਆਂ ਨੇ। ਹਮੇਸ਼ਾ ਹੀ ਉਹ ਕਹਿੰਦੀਆਂ ਨੇ ਕਿ ਇੱਥੋਂ ਵੋਟਾਂ ਬੀਜੇਪੀ ਨੂੰ ਮਿਲਦੀਆਂ ਨੇ ਜਾਂ ਕਾਂਗਰਸ ਨੂੰ ਮਿਲਦੀਆਂ ਨੇ।
ਦੇਖੋ, ਮੈਂ ਦੱਸਣਾ ਚਾਹੁੰਦਾ, ਮੈਂ ਸਗੋਂ ਹੱਲੇ ਬਟਾਲੇ ਦੇ ਵਿੱਚ ਘੱਟ ਗਿਆ। ਮੈਂ ਜਦੋਂ ਜਿੱਥੇ ਜਾਂਦਾ, ਮੈਨੂੰ ਇੱਕੋ ਆਵਾਜ਼ ਦਿੰਦੇ ਆ ਵੀ ਯਾਰ ਤੂੰ ਇੱਥੇ ਰਹੋ, ਇੱਥੇ ਛੱਡ, ਤੂੰ ਉੱਧਰ ਵੇਖ, ਉੱਧਰਲਾ ਏਰੀਆ ਵੇਖ। ਪਠਾਨਕੋਟ ਜਾਂਦਾ, ਉਹ ਕਹਿੰਦੇ ਆ ਵੀ ਨਹੀਂ ਨਹੀਂ, ਫਿਕਰ ਨਾ ਕਰ ਯਾਰ, ਕੀਤੇ ਰਹੀ ਆ, ਤੂੰ ਦੀਨਾ ਨਗਰ ਚਲਾ। ਦੀਨਾ ਨਗਰ ਜਾਂਦੇ, ਉੱਥੋਂ ਵੀ ਆਵਾਜ਼ ਇਹੋ। ਸੋ ਕਹਿਣ ਦਾ ਭਾਵ ਲੋਕ ਤਿਆਰ ਨੇ। ਮੈਂ ਦੱਸਣਾ ਚਾਹੁੰਦਾ ਵਾਂ ਵੀ ਇੰਨਾ ਵੱਡਾ ਹੁੰਗਾਰਾ ਮਿਲ ਰਿਹਾ ਹੈ, ਇਹਦਾ ਰਿਜ਼ਲਟ ਜਿਹੜਾ ਇਹ ਤੁਹਾਨੂੰ ਲੋਕਾਂ ਦਾ ਫਤਵਾ ਜਿਹੜਾ ਉਹ ਤੁਹਾਨੂੰ 4 ਤਰੀਕ ਨੂੰ ਪਤਾ ਲੱਗੂਗਾ ਕਿਸ ਕਦਰ ਇਹਨਾਂ ਦਾ ਪਿਆਰ ਜਿਹੜਾ ਮਿਲਦਾ ਹੈ।
ਜੇ ਮੈਂ ਗੱਲ ਕਰਾਂ ਤੇ ਜਿਸ ਤਰੀਕੇ ਨਾਲ ਤੁਹਾਡੇ ਵਿਰੋਧੀ ਨੇ, ਮਤਲਬ ਰਵਾਇਤੀ ਪਾਰਟੀਆਂ ਦੇ, ਕਾਂਗਰਸ ਦੇ ਹੋਣਗੇ ਜਾਂ ਸ਼੍ਰੋਮਣੀ akali dal ਦੇ ਹੋ ਗਏ, ਹਨਾ, ਉਹਨਾਂ ਦੇ ਵੱਲੋਂ ਲਗਾਤਾਰ ਹੀ ਸਟੇਜ ਦੇ ਉੱਤੇ ਬਿਆਨ ਦਿੱਤੇ ਜਾ ਰਹੇ ਨੇ, ਮੀਟਿੰਗਾਂ 'ਚ ਬਿਆਨ ਦਿੱਤੇ ਜਾ ਰਹੇ ਨੇ ਕਿ ਸੁਲਝਿਆ ਤੇ ਸਮਝਦਾਰ ਬੰਦਾ ਭੇਜੋ ਤੁਸੀਂ ਪਾਰਲੀਮੈਂਟ ਦੇ ਵਿੱਚ, ਜਿਹੜਾ ਜ਼ਿਆਦਾ ਵਿਚਰਿਆ ਹੋਵੇ ਸਿਆਸਤ ਦੇ ਵਿੱਚ ਉਹਨੂੰ ਭੇਜੋ, ਜਿਹਨੂੰ ਜ਼ਿਆਦਾ ਤਜਰਬਾ ਉਹਨੂੰ ਭੇਜੋ ਤਾਂ ਕਿ ਉੱਥੇ ਜਾ ਕੇ ਤੁਹਾਡੀ ਗੱਲਬਾਤ ਉਠਾ ਸਕੇ। ਕੀ ਸਮਝਦੇ ਹੋ, ਮਤਲਬ ਕਿਉਂ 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 ਇਸ ਤਰੀਕੇ ਦੇ ਨਿਸ਼ਾਨੇ ਕੱਸਦੇ ਆ?
ਦੇਖੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹ ਐਮਐਲਏ ਦੀ ਇਲੈਕਸ਼ਨ 'ਚ ਵੀ ਇਹ ਐਸੀਆਂ ਗੱਲਾਂ ਕਰਦੇ ਸੀ ਤੇ ਅਕਸਰ ਤੁਸੀਂ ਵੀ ਸਵਾਲ ਪੁੱਛਦੇ ਰਹੇ ਹੋ ਮੈਨੂੰ। ਗੱਲ ਇਹ ਨਹੀਂ ਹੁੰਦੀ, ਗੱਲ ਹੁੰਦੀ ਹੈ ਹੁਣ ਜੇ ਜ਼ਿਆਦਾ ਸੁਲਝੇ ਨੇ, ਮੈਂ ਦੇਖ ਰਿਹਾ ਸੀ, ਇਹ ਜ਼ਿਆਦਾ ਸੁਲਝਿਆਂ ਦਾ ਕੀ ਕਰਾਂਗੇ ਜਦੋਂ ਸਟੇਜਾਂ ਤੇ ਬਜ਼ੁਰਗਾਂ ਨੂੰ ਧੱਕੇ ਵੱਜਦੇ ਹੋਣ? ਜ਼ਿਆਦਾ ਸੁਲਝਿਆਂ ਦਾ ਕੀ ਕਰਾਂਗੇ ਜਦੋਂ ਕਿਸੇ ਦੀ ਗੱਲ ਸੁਣਨੀ ਨਾ ਹੋਵੇ? ਜ਼ਿਆਦਾ ਸੁਲਝਿਆਂ ਨੂੰ ਕੀ ਕਰਾਂਗੇ ਜੇ ਸਾਡੇ 'ਚ ਸਹਿਣਸ਼ੀਲਤਾ ਨਾ ਹੋਵੇ? ਜ਼ਿਆਦਾ ਸੁਲਝਿਆਂ ਨੂੰ ਕੀ ਕਰਾਂਗੇ ਜੇ ਜ਼ਿਆਦਾ ਹੰਕਾਰ ਹੋਵੇ? ਹੁਣ ਤੁਸੀਂ ਮੈਨੂੰ ਬਤੌਰ ਸਵਾਲ ਕਰ ਰਹੇ ਹੋ, ਮੇਰਾ ਫਰਜ਼ ਬਣਦਾ ਹੈ ਤੁਹਾਨੂੰ ਹਰ ਸਵਾਲ ਦਾ ਜਵਾਬ ਦੇਣਾ। ਹੁਣ ਫਰਕ ਕੀ ਹੈ? ਲੋਕ ਕੀ ਚਾਹੁੰਦੇ ਨੇ? ਲੋਕ ਚਾਹੁੰਦੇ ਨੇ ਅਸੀਂ ਆਪਣਾ ਆਗੂ ਉਹਨੂੰ ਬਣਾਈਏ ਜਿਹਦਾ ਗੁੱਟ ਫੜ ਕੇ ਅਸੀਂ ਕੰਮ ਲੈ ਸਕੀਏ। ਲੋਕ, ਪਹਿਲੀਆਂ ਸਿਆਸਤਾਂ ਖਤਮ ਨੇ, ਕੋਈ ਕਿਸੇ ਤੋਂ ਨਹੀਂ ਡਰਦਾ। ਉਹ ਕਹਿੰਦੇ ਸਾਡੀ ਇੱਜ਼ਤ ਹੋਣੀ ਚਾਹੀਦੀ ਹੈ, ਅਸੀਂ ਜਾਂਦੇ ਹਾਂ, ਸਾਡੀ ਗੱਲ ਸੁਣੇ, ਸਾਨੂੰ ਬਿਠਾਵੇ। ਲੋਕਾਂ ਦੀ ਇਹ ਡਿਮਾਂਡ ਆ। ਹੁਣ ਤੁਸੀਂ ਮੈਨੂੰ ਕੋਈ ਸਵਾਲ ਪੁੱਛਦੇ ਹੋ, ਮੈਂ ਆਪਣੇ ਡਰਾਈਵਰ ਨੂੰ ਕਹਾਂ ਬ੍ਰੇਕ ਮਾਰ, ਬ੍ਰੇਕ ਮਾਰ, ਤੁਹਾਨੂੰ ਮੈਂ ਕਹਾਂ ਚਲੋ ਗੱਡੀ ਚੋਂ ਬਾਹਰ, ਇਹ ਕੋਈ ਤੁਕ ਥੋੜ੍ਹਾ ਬਣਦਾ ਵਾ ਜੀ। ਔਰ ਇਹ ਤੁਹਾਨੂੰ ਵੀ ਪਤਾ ਹੈ।
ਪਿਛਲੀ ਵਾਰੀ ਕਈ ਵਾਰੀ ਐਸੇ ਐਸੇ ਚੀਜ਼ਾਂ ਦੇਖੀਆਂ ਵੀ ਆ, ਕਈ ਲੀਡਰਾਂ ਵੱਲੋਂ ਕੀਤਾ ਵੀ ਗਿਆ ਵਾ, ਕਈ ਲੀਡਰਾਂ ਵੱਲੋਂ ਇਹ ਇੰਟਰਵਿਊ ਦਿੰਦਿਆਂ ਹੋਏ ਪੱਤਰਕਾਰਾਂ ਦੇ ਗਲ ਵੀ ਪਿਆ ਗਿਆ ਵਾ।
ਸੋ ਜਿਨ੍ਹਾਂ ਬੰਦਿਆਂ 'ਚ ਸਹਿਣਸ਼ੀਲਤਾ ਹੀ ਨਹੀਂ, ਜਿਨ੍ਹਾਂ ਬੰਦਿਆਂ 'ਚ ਗੱਲ ਸੁਣਨ ਦਾ ਬਰਦਾਸ਼ਤ ਦਾ ਮਾਦਾ ਹੀ ਨਹੀਂ। ਹੁਣ ਤੁਸੀਂ ਦੇਖਿਆ ਹੋਊਗਾ, ਤੁਸੀਂ ਮੇਰੇ ਨਾਲ ਹੋ ਸਵੇਰ ਦੇ, ਇਹਨਾਂ ਦੇ ਵਿੱਚੋਂ ਕਿਸੇ ਨੇ ਵੀ ਮੈਨੂੰ ਐਮਐਲਏ ਕਿਹਾ ਹੋਵੇ? ਹਰ ਕੋਈ ਬੰਦਾ ਕਹਿੰਦਾ ਸ਼ੈਰੀ, ਸ਼ੈਰੀ, ਸ਼ੈਰੀ। ਇਹ ਆਪਣਾਪਨ ਆ, ਆਪਣਾਪਨ ਆ।
ਇਹ ਆਪਣਾਪਨ ਕਮਾਉਣਾ ਬੜਾ ਔਖਾ।
ਦੇਖੋ, ਇਸੇ ਆਪਣੇਪਨ ਕਰਕੇ ਉਮਰਾਂ ਲੰਘ ਜਾਂਦੀਆਂ ਨੇ, ਪਰ ਮੈਂ ਰਿਣੀ ਹਾਂ ਉਸ ਅਕਾਲ ਪੁਰਖ ਦਾ, ਉਸ ਸੱਚੇ ਪਾਤਸ਼ਾਹ ਦਾ, ਉਸ ਪ੍ਰਭੂ ਦਾ, ਜਿਹਨੇ ਮੈਨੂੰ ਇੰਨਾ ਬਲ ਬਖਸ਼ਿਆ। ਔਰ ਮੈਂ ਕਹਿ ਸਕਦਾ ਵੀ ਮੈਨੂੰ ਇੰਨਾ ਲੋਕ ਮੇਰੇ ਪਿਆਰ ਕਰਦੇ ਨੇ।
ਮੁੱਦਿਆਂ ਦੀ ਗੱਲ ਕਰਾਂ ਤਾਂ ਤੁਸੀਂ ਹੁਣ ਪੂਰੇ 9 ਹਲਕੇ ਲੋਕ ਸਭਾ ਸੀਟ 'ਚ ਪੈਂਦੇ ਨੇ, ਹਨਾ? ਬਟਾਲਾ ਹਲਕੇ 'ਚ ਤੁਸੀਂ ਵਿਚਰਦੇ ਰਹੇ ਹੋ, ਐਮਐਲਏ ਲੋਕਾਂ ਨੇ ਚੁਣਿਆ, ਤੁਸੀਂ ਕੰਮ ਵੀ ਬਥੇਰੇ ਕਰਾਏ ਨੇ ਬਟਾਲਾ ਹਲਕੇ ਦੇ ਵਿੱਚ, ਲੋਕ ਯਾਦ ਵੀ ਰੱਖ ਰਹੇ ਨੇ ਕੰਮ, ਹਨਾ? ਜਦੋਂ ਤੁਸੀਂ ਬਟਾਲਾ ਹਲਕੇ 'ਚ ਨਿਕਲਦੇ ਹੋ, ਲੋਕ ਖੁਦ ਕਹਿ ਰਹੇ ਨੇ ਤੁਹਾਨੂੰ, ਅਸੀਂ ਆਪ ਸੁਣਿਆ ਕਈ ਵਾਰ ਕਹਿ ਰਹੇ ਲੋਕ ਕਿ ਤੁਸੀਂ ਦੂਸਰੇ ਹਲਕਿਆਂ 'ਚ ਜਾਓ, ਇਹ ਹਲਕਾ ਤੁਹਾਡਾ ਸਾਂਭਿਆ ਪਿਆ। ਦੂਸਰੇ ਹਲਕਿਆਂ ਦੇ ਵਿੱਚ ਤੁਹਾਨੂੰ ਕਿਹੜੇ ਐਸੇ ਮੁੱਦੇ ਨਜ਼ਰ ਆ ਰਹੇ ਆ ਕਿ ਜਿਹੜੇ ਤੁਸੀਂ ਚਾਹੁੰਦੇ ਹੋ ਕਿ ਹੱਲ ਹੋਣੇ ਚਾਹੀਦੇ, ਕਾਫੀ ਲੰਬੇ ਸਮੇਂ ਤੋਂ ਜਿਹੜੇ ਲੋਕਾਂ ਦੀ ਮੰਗ ਆ ਜਾਂ ਲਟਕੇ ਹੋਏ ਨੇ?
ਦੇਖੋ, ਹਰ ਹਲਕੇ ਦਾ ਅਲੱਗ-ਅਲੱਗ ਮੁੱਦਾ। ਸਭ ਤੋਂ ਪਹਿਲਾਂ ਤੇ ਵੱਡਾ ਮੁੱਦਾ ਸਾਡੀ ਲੋਕ ਸਭਾ ਦਾ ਬਾਰਡਰ ਏਰੀਆ, ਨਸ਼ਾ ਬਹੁਤ ਹੈ। ਡਰੋਨ ਜਿਹੜਾ ਓਨੇ ਪੰਛੀ ਨਹੀਂ ਹੁੰਦੇ ਜਿੰਨੇ ਡਰੋਨ ਹੁੰਦੇ ਆ। ਇਹਦੇ ਵਾਸਤੇ ਕੋਈ ਪੁਖਤਾ ਪ੍ਰਬੰਧ ਐਸੇ ਹੋਣੇ ਚਾਹੀਦੇ ਨੇ ਜਿਹੜੇ ਪੰਜਾਬ ਨੂੰ ਢਾਹ ਲਾਈ ਜਾ ਰਹੀ ਹੈ, ਇਹ ਲੱਗਣ ਤੋਂ ਬਚਾਉਣਾ ਆਪਾਂ। ਉਸ ਤੋਂ ਬਾਅਦ ਦੀਨਾਨਗਰ ਵਾਲੀ ਸਾਈਡ ਦਰਿਆ ਪਾਣੀ ਆਉਂਦੇ ਨੇ, ਬਰਸਾਤਾਂ ਆਉਂਦੀਆਂ ਨੇ ਤੇ ਹਰ ਵਾਰ ਸਾਡੇ ਕਿਸਾਨਾਂ ਦੀਆਂ ਫਸਲਾਂ ਖਰਾਬ ਹੋ ਜਾਂਦੀਆਂ, ਡੁੱਬ ਜਾਂਦੀਆਂ, ਕਿਉਂਕਿ ਬੰਨ੍ਹ ਜਿਹੜੇ ਪੱਕੇ ਨਹੀਂ ਹੁੰਦੇ। ਉਸ ਤੋਂ ਬਾਅਦ ਕੋਈ ਵੱਡੀ ਇੰਡਸਟਰੀ ਨਹੀਂ ਹੈ। ਉਸ ਤੋਂ ਬਾਅਦ ਜੇ ਗੱਲ ਕਰੀਏ, ਕੋਈ ਵੱਡੇ ਹਸਪੀਟਲ ਨਹੀਂ ਹੈ। ਐਸੀਆਂ ਕਈ ਸਮੱਸਿਆਵਾਂ ਨੇ। ਪਠਾਨਕੋਟ ਦੇ ਵਿੱਚ ਜਾ ਕੇ ਦੇਖੋ, ਇੱਕ ਟ੍ਰੈਫਿਕ ਦੀ ਸਮੱਸਿਆ ਬਹੁਤ ਵੱਡੀ। ਫਾਟਕ ਜਿਹੜੇ ਨੇ ਉਹ ਸ਼ਹਿਰ ਦੇ ਵਿੱਚ ਨੇ, ਜਦੋਂ ਰੇਲ ਗੱਡੀਆਂ ਨਿਕਲਦੀਆਂ ਨੇ 4-4 ਘੰਟੇ ਤੇ ਪਠਾਨਕੋਟ ਜਿਹੜਾ ਉਸ ਤਰ੍ਹਾਂ ਹੀ ਬਲੌਕ ਰਹਿੰਦਾ। ਸੋ ਮੈਂ ਜੇ ਮੈਨੂੰ ਜ਼ਿੰਮੇਵਾਰੀ ਮਿਲਦੀ ਆ, ਵੱਡੀਆਂ ਇੰਡਸਟਰੀਆਂ ਲੈ ਕੇ ਆਵਾਂਗੇ, ਵੱਡੇ ਹਸਪੀਟਲਾਂ ਦੇ ਮੁੱਦੇ ਚੁੱਕਾਂਗੇ, ਲੈ ਕੇ ਆਵਾਂਗੇ, ਔਰ ਜਿਹੜੇ ਨਾਰਮਲ ਕੰਮ ਨੇ ਸੈਂਟਰ ਨਾਲ ਰਿਲੇਟਡ, ਉਹ ਵੀ ਕਰਾਂਗੇ ਆਪਾਂ।
ਨਸ਼ਾ, ਤੁਸੀਂ ਨਸ਼ੇ ਦੀ ਗੱਲ ਕੀਤੀ, ਨਸ਼ਾ ਤੁਸੀਂ ਦੱਸਿਆ ਕਿ ਬਾਰਡਰ ਏਰੀਆ 'ਚ ਕਾਫੀ ਜ਼ਿਆਦਾ ਮੁੱਦਾ ਨਸ਼ੇ ਦਾ ਜ਼ਿਆਦਾ ਵੱਡਾ ਹੈਗਾ, ਕਿਉਂਕਿ ਇਸ ਨਸ਼ੇ ਦੀ ਦਲਦਲ ਨੂੰ ਖਤਮ ਕਰਨ ਦਾ ਵੀ ਜ਼ਰੂਰੀ ਹੈ, ਕਿਉਂਕਿ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਉਹਨੂੰ ਬਚਾਉਣਾ ਪਏਗਾ। ਕਿਸ ਤਰੀਕੇ ਨਾਲ ਫਿਰ ਸੋਚ ਰੱਖਿਆ, ਅਗਰ ਤੁਹਾਨੂੰ ਇਹ ਜ਼ਿੰਮੇਵਾਰੀ ਲੋਕ ਸੌਂਪਦੇ ਆ ਤਾਂ ਕਿਵੇਂ ਇਸ ਤਰੀਕੇ ਦਾ ਹੱਲ ਨਿਕਲ ਪਾਏਗਾ?
ਦੇਖੋ ਜੀ, ਲੋਕ ਸਰਪੰਚ ਬਣਾਉਂਦੇ ਨੇ, ਕਿਉਂ ਬਣਾਉਂਦੇ ਨੇ? ਸਾਡੀ ਗੱਲ ਸੁਣੇ ਤੇ ਸਾਡੇ ਪਿੰਡ ਦਾ ਵਿਕਾਸ ਹੋਵੇ। ਐਮਐਲਏ ਕਿਉਂ ਬਣਾਉਂਦੇ ਨੇ? ਵੀ ਸਾਡੀ ਜਿਹੜੀ ਗੱਲ ਹੈ ਉਹ ਵਿਧਾਨ ਸਭਾ 'ਚ ਚੁੱਕੇ ਤੇ ਸਾਡੇ ਹਲਕੇ ਦਾ ਵਿਕਾਸ ਹੋਵੇ। ਇਹ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਹੈ।
ਮੈਂਬਰ ਪਾਰਲੀਮੈਂਟ। ਜੇ ਹੁਣ ਅਸੀਂ ਐਮਪੀ ਮੈਨੂੰ ਬਣਾਉਂਦੇ ਨੇ, ਮੇਰੀ ਕੋਸ਼ਿਸ਼ ਇਹ ਹੈ ਵੀ ਮੈਂ ਇਹਨਾਂ ਦੀ ਆਵਾਜ਼ ਨੂੰ ਜਿਹੜਾ ਦਿੱਲੀ ਤੱਕ ਪਹੁੰਚਾਵਾਂ, ਕਿਉਂਕਿ ਇਹ ਜ਼ਮੀਨੀ ਲੈਵਲ ਤੇ ਲੋਕਤੰਤਰ ਰਾਜ ਕਿਉਂ ਕਿਹਾ ਜਾਂਦਾ, ਲੋਕਾਂ ਦਾ ਰਾਜ ਕਿਉਂ ਕਿਹਾ ਜਾਂਦਾ? ਕਿਉਂਕਿ ਲੋਕ ਡਿਸਾਈਡ ਕਰਦੇ ਆ। ਹੁਣ ਉਹ ਲੋਕ ਬਣਾਉਂਦੇ ਨੇ, ਜੇ ਲੋਕਾਂ ਦੀ ਨਾ ਸੁਣਿਆ ਜਾਵੇ ਫਿਰ ਕਾਹਦਾ ਲੋਕਤੰਤਰ ਰਹਿ ਗਿਆ? ਸੋ ਜਿਹੜੀਆਂ ਸਮੱਸਿਆਵਾਂ ਨੇ, ਸਾਡਾ ਪਹਿਲ ਦੇ ਆਧਾਰ ਤੇ ਹੱਕ ਵੀ ਬਣਦਾ ਔਰ ਫਰਜ਼ ਵੀ ਬਣਦਾ ਇਹਨਾਂ ਦੀਆਂ ਸਮੱਸਿਆਵਾਂ ਨੂੰ ਉੱਭਰ ਕੇ ਉੱਤੇ ਲੈ ਕੇ ਜਾਈਏ ਔਰ ਸਮੱਸਿਆਵਾਂ ਦਾ ਹੱਲ ਕਰਾਈਏ। 3 ਸਾਲ ਸਰਕਾਰ ਰਹਿੰਦੀ ਹੈ, ਜੇ ਉੱਤੋਂ ਬਣ ਕੇ ਆਉਂਦੇ ਆ ਫਿਰ ਡਬਲ ਰਫ਼ਤਾਰ ਨਾਲ ਕੰਮ ਕਰਾਂਗੇ। ਸੋ ਮੈਂ ਰਿਣੀ ਆ ਔਰ ਮੈਨੂੰ ਮਾਣ ਵੀ ਆ ਇਸ ਗੱਲ ਦਾ ਵੀ ਇਸ ਵਾਰ ਜਿਹੜਾ ਲੋਕ ਇੱਕ ਵੱਖਰਾ ਇਤਿਹਾਸ ਰਚਣਗੇ ਜੀ।
ਰੋਟੀ ਖਾਣ ਦਾ ਟਾਈਮ ਮਿਲ ਜਾਂਦਾ?
<laughs> ਰੋਟੀ ਚੱਲੀ ਜਾਂਦਾ ਜੀ। ਮੈਂ ਤੇ ਹੈਰਾਨ ਹੁੰਦਾ, ਮੈਂ ਰੋਡ ਸ਼ੋਅ ਕਰ ਰਿਹਾ ਹਾਂ ਤੇ ਛੱਤ ਤੇ ਬਹਿ ਕੇ ਰੋਟੀ ਖਾਣ ਡਿਆ ਪਿਆ ਕਿਤੇ, ਤੇ ਵਿਰੋਧੀਆਂ ਨੇ ਕਿਤੇ ਉਹ ਵੀ ਗੱਲ ਚੁੱਕ ਲਈ, ਕਹਿੰਦੇ ਜੀ ਵੇਖੋ ਜੀ ਕੈਸੇ ਉਮੀਦਵਾਰ ਬਣਾ ਦਿੱਤੇ, ਚੌਂਕੜੀ ਮਾਰ ਕੇ ਗੱਡੀ ਦੀ ਛੱਤ ਤੇ ਬੈਠਾ। ਮੈਂ ਕਿਹਾ ਜੀ ਮੈਨੂੰ ਹੁਣ ਪਤਾ ਲੱਗਾ ਵੀ।
ਕਿਸ ਤਰ੍ਹਾਂ ਲੱਗਦੀ ਫਿਰ ਇਹ ਸੋਚ, ਜਾਂ ਫਿਰ ਇਹ ਇਸ ਤਰੀਕੇ ਦੀ ਸੋਚ ਰੱਖਣਾ ਵਿਰੋਧੀਆਂ ਦੀ ਕਿਸ ਤਰ੍ਹਾਂ ਦਾ ਲੱਗਦਾ?
ਦੇਖੋ ਜੀ, ਉਹਨਾਂ ਦਾ ਇੱਕ ਕਲਚਰ ਹੈ। ਹੁਣ ਜਿਨ੍ਹਾਂ ਨੂੰ ਸ਼ੁਰੂ ਤੋਂ ਲੈ ਕੇ ਹੁਣ ਤੱਕ ਸਲੂਟ ਹੀ ਵੱਜੇ ਹੋਣ, ਪਹਿਲਾਂ ਬਾਪ ਦੇ ਵੇਲੇ, ਫਿਰ ਆਪਣੇ ਵੇਲੇ ਅਫਸਰਾਂ ਨੇ ਜੀ ਹਜ਼ੂਰੀ ਕੀਤੀ ਹੋਵੇ ਤੇ ਹੰਕਾਰ ਤੇ ਰਹਿੰਦਾ।
ਪਰ ਮੈਂ ਤਾਂ ਤੁਹਾਨੂੰ ਸਲੂਟ ਮਾਰਦਿਆਂ ਵੇਖਿਆ ਲੋਕਾਂ ਨੂੰ।
ਹੁਣ ਮੈਂ
ਮੈਂ ਦੇਖਿਆ ਉੱਥੇ ਜਿਹੜੇ ਬਜ਼ੁਰਗ ਆਏ ਸੀ, ਤੁਸੀਂ ਕਈਆਂ ਦੇ ਗੋਡੇ ਹੱਥ ਲਗਾ ਰਹੇ ਸੀ, ਕਈਆਂ ਨੂੰ ਤੁਸੀਂ ਸਲੂਟ ਵੀ ਮਾਰਿਆ ਵਾ। ਇੱਕ ਫੌਜੀ ਉੱਥੇ ਰਿਟਾਇਰਡ ਆਏ ਸੀ ਜਿਨ੍ਹਾਂ ਨੂੰ ਤੁਸੀਂ ਸੂਬੇਦਾਰ ਕਹਿ ਰਹੇ ਸੀ, ਤੁਸੀਂ ਉਹਨਾਂ ਨੂੰ ਸਲੂਟ ਮਾਰ ਰਹੇ ਸੀ।
ਬਿਲਕੁਲ ਜੀ, ਵੇਖੋ ਇਹੋ ਫਰਕ ਹੈ, ਉਹ ਮਰਾਉਂਦੇ ਨੇ, ਅਸੀਂ ਮਾਰਦੇ ਹਾਂ, ਇਸੇ ਕਰਕੇ ਆਪਣਾਪਨ ਹੈ। ਸੋ ਕਹਿਣ ਦਾ ਭਾਵ ਅਸੀਂ ਗਰਾਊਂਡ ਤੋਂ ਉੱਠੇ ਹਾਂ, ਧੱਕੇ ਖਾ ਕੇ ਉੱਠੇ ਹਾਂ। ਉਹ ਕਹਿੰਦੇ ਹੁੰਦੇ ਨਾ, ਸਿਆਣੇ ਕਹਿੰਦੇ ਨੇ ਵੀ ਅਕਲ ਜਿਹੜੀ ਬਦਾਮ ਖਾ ਕੇ ਨਹੀਂ ਆਉਂਦੀ, ਧੱਕੇ ਖਾ ਕੇ ਆਉਂਦੀ ਆ। ਅਸੀਂ ਧੱਕੇ ਖਾ ਕੇ ਇੱਥੋਂ ਤੱਕ ਪਹੁੰਚੇ ਹਾਂ ਔਰ ਸਾਨੂੰ ਪਤਾ ਹੈ ਗਰੀਬਾਂ ਦੇ ਚੁੱਲ੍ਹਿਆਂ 'ਚ ਅੱਗ ਕਿਸ ਤਰ੍ਹਾਂ ਬਲਦੀ ਹੈ, ਸਾਨੂੰ ਪਤਾ ਹੈ ਮਜਬੂਰੀ ਕੀ ਹੈ, ਸਾਨੂੰ ਪਤਾ ਹੈ ਗਰੀਬ ਦਾ ਦੁੱਖ ਕੀ ਹੈ। ਪਰ ਪਰਮਾਤਮਾ ਅੱਗੇ ਇਹੋ ਆਸ ਬੇਨਤੀ ਕਰਦੇ ਹਾਂ ਵੀ ਸੱਚਾ ਪਾਤਸ਼ਾਹ ਇੰਨੀ ਕੁ ਹਿੰਮਤ ਰੱਖੀ ਕਿਸੇ ਦਾ ਸਵਾਰ ਸਕੀਏ ਆਪਾਂ।
ਜੀ ਬਿਲਕੁਲ, ਇਹ ਸਨ ਸਾਡੇ ਨਾਲ ਬਟਾਲਾ ਤੋਂ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਨੇ ਲੋਕ ਸਭਾ ਗੁਰਦਾਸਪੁਰ ਸੀਟ ਤੋਂ ਉਮੀਦਵਾਰ ਬਣਾ ਕੇ ਉਤਾਰਿਆ। ਲਗਾਤਾਰ ਸਵੇਰੇ 7 ਵਜੇ ਤੋਂ ਘਰੋਂ ਨਿਕਲਦੇ ਹਨ, ਰਾਤ ਦੇ 11 ਵੱਜਣ, 12 ਵੱਜਣ, ਪਤਾ ਕੋਈ ਨਹੀਂ ਕਿੱਥੇ ਰੋਟੀ ਖਾਣੀ ਹੈ ਤੇ ਕਿੱਥੋਂ ਲੋਕਾਂ ਨੂੰ ਮਿਲ ਕੇ ਕਦੋਂ ਬੱਚਿਆਂ ਤੱਕ ਵਾਪਸ ਪਹੁੰਚਣਾ ਹੈ। ਪਰ ਲੱਗੇ ਹੋਏ ਨੇ, ਮਿਹਨਤ ਕਰ ਰਹੇ ਨੇ ਤੇ ਕਹਿ ਰਹੇ ਨੇ ਕਿ ਅਗਰ ਲੋਕ ਇਹਨਾਂ ਨੂੰ ਚੁਣ ਕੇ ਮੈਂਬਰ ਪਾਰਲੀਮੈਂਟ ਬਣਾ ਕੇ ਭੇਜਦੇ ਹਨ ਤੇ ਇਹ ਲੋਕਾਂ ਦੇ ਮੁੱਦੇ ਉੱਥੇ ਉਠਾਉਣਗੇ, ਲੋਕਾਂ ਦੇ ਹਲਕਿਆਂ ਦੇ ਮੁੱਦੇ ਉੱਥੇ ਉਠਾਉਣਗੇ ਤੇ ਲੋਕਾਂ ਦੇ ਜਿਹੜੇ ਕੰਮ ਹੁਣ ਤੱਕ ਸਰਕਾਰਾਂ ਨਹੀਂ ਕਰਵਾ ਸਕੀਆਂ ਜਾਂ ਫਿਰ ਦੂਸਰੀਆਂ ਰਾਜਨੀਤਿਕ ਪਾਰਟੀਆਂ ਨਹੀਂ ਕਰਵਾ ਸਕੀਆਂ, ਉਹ ਉੱਥੇ ਲੋਕਾਂ ਦੀ ਆਵਾਜ਼ ਬਣ ਕੇ ਉਹਨਾਂ ਕੰਮਾਂ ਨੂੰ ਕਰਵਾਉਣਗੇ।
ਜਿੱਤ ਦਾ ਦਾਅਵਾ ਠੋਕ ਰਹੇ ਨੇ। ਦੇਖਣਾ ਹੁਣ ਇਹ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਕਿਸ ਦੇ ਪਲੜੇ 'ਚ ਬੈਠਦੇ ਹਨ ਤੇ ਕਿਸ ਨੂੰ ਆਪਣਾ ਮੈਂਬਰ ਪਾਰਲੀਮੈਂਟ ਬਣਾ ਕੇ ਪਾਰਲੀਮੈਂਟ 'ਚ ਭੇਜਦੇ ਹਨ। ਕੈਮਰਾ ਪਰਸਨ ਲਵਪ੍ਰੀਤ ਦੇ ਨਾਲ ਭੋਪਾਲ ਸਿੰਘ, ਪੰਜਾਬ ਨਿਊਜ਼, ਬਟਾਲਾ।